Mangal seventh Son YouTube channel ਦੀ ਸੀਈਓ ਮੈਡਮ ਸਰਬਜੀਤ ਕੌਰ ਇਸ ਵੇਲੇ ਇਸ ਪਾਰਕ ਦੇ ਵਿੱਚ ਸੈਰ ਕਰ ਰਹੇ ਨੇ। ਇੱਕ ਆਸਟ੍ਰੇਲੀਆ ਦੇ ਵਿਜ਼ਿਟ ਕਰਨ ਗਏ ਹੋਏ ਸ਼ਾਮ ਦੇ ਸਮੇਂ 'ਚ ਸੈਰ ਕਰ ਰਹੇ ਨੇ ਔਰ ਮੌਸਮ ਦਾ ਲੁਤਫ ਲੈ ਰਹੇ ਨੇ। ਠੰਡੀ ਠੰਡੀ ਹਵਾ ਚੱਲ ਰਹੀ ਹੈ ਔਰ ਨਾਲ ਇਸ ਫੁਹਾਰੇ ਤੇ ਦੇਖ ਰਹੇ ਨੇ ਮੈਡਮ ਹੁਣੀ ਕਿ ਇਹ ਫੁਹਾਰਾ ਕਿਸ ਤਰ੍ਹਾਂ ਪਾਣੀ ਨੂੰ ਉੱਪਰ ਨੂੰ ਉਠਾਲ ਰਿਹਾ ਹੈ ਔਰ ਜਿਸ ਤਰ੍ਹਾਂ ਖੂਹ ਹੁੰਦਾ ਹੈ, ਉਸੇ ਤਰ੍ਹਾਂ ਦਾ ਹੀ ਇਹ ਬਣਾਇਆ ਹੈ, ਚਾਰ ਚੁਫੇਰੇ ਇਹਦੇ। ਔਰ ਜਦੋਂ ਹਵਾ ਇਹਦੇ ਨਾਲ ਟੱਚ ਹੋ ਕੇ ਆਉਂਦੀ ਹੈ ਤੇ ਬਹੁਤ ਵਧੀਆ ਠੰਡੀ ਔਰ ਹਵਾ ਰੁਮਕਦੀ ਹੈ। ਇਸ ਪਾਰਕ ਤੱਕ ਆਉਂਦਿਆਂ ਰਸਤੇ 'ਚ ਜੋ ਕੁਝ ਵੀ ਦੇਖਿਆ, ਉਹ ਸਾਰਾ ਕੁਝ ਕੈਮਰੇ 'ਚ ਕੈਦ ਕਰਕੇ ਆਪਣੇ ਸਰੋਤਿਆਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ Mangal seventh Son YouTube channel ਵੱਲੋਂ। ਆਓ ਦੇਖੀਏ ਕਿ ਰਸਤੇ 'ਚ ਕੀ ਦੇਖਿਆ ਇਸ ਵੀਡੀਓ ਦੀ ਜ਼ੁਬਾਨੀ। ਆਸਟ੍ਰੇਲੀਆ 'ਚ ਕਿਹੜੇ-ਕਿਹੜੇ ਪੰਛੀ ਮਿਲਦੇ ਨੇ, ਉਹਨਾਂ ਪੰਛੀਆਂ ਦੀਆਂ ਤਸਵੀਰਾਂ ਇਸ ਕੰਧ ਦੇ ਉੱਪਰ ਬਣਾਈਆਂ ਹੋਈਆਂ ਨੇ। ਇਹ ਕੰਧ ਬਿਲਕੁਲ ਹਾਈਵੇ ਦੇ ਉੱਪਰ ਹੈ, ਜਿੱਥੋਂ ਦੀ ਕਾਫੀ ਵੱਡੀ ਟ੍ਰੈਫਿਕ ਨਿਕਲਦੀ ਹੈ ਤੇ ਇਸ ਕੰਧ ਨੂੰ ਸ਼ੋਅ ਕੀਤਾ ਹੋਇਆ ਇਹ ਤਸਵੀਰਾਂ ਬਣਾ ਕੇ, ਜਿਹਦੇ ਵਿੱਚ ਹੁੰਦਾ ਹੈ ਕਿ ਵਾਈਲੀ ਵੈਗਟੇਲ ਪੰਛੀ ਹੈ, ਉਹ ਵੀ ਇੱਥੇ ਮਿਲਦਾ ਹੈ। ਓਸਪਰੇ ਪੈਂਡਿਸਨ ਹੈਲੀਟਸ, ਇਹ ਵੀ ਇੱਥੋਂ ਮਿਲਦਾ ਹੈ। ਇਸ ਏਰੀਆ ਦੇ ਵਿੱਚ ਕਾਫੀ ਇਹ ਪੰਛੀ ਨੇ ਜਿਨ੍ਹਾਂ ਦੀਆਂ ਤਸਵੀਰਾਂ ਕੰਧਾਂ ਤੇ ਬਣਾ ਕੇ ਦਿਖਾਈਆਂ ਗਈਆਂ ਨੇ ਔਰ ਬਹੁਤ ਅੱਛੀ ਪੇਂਟਿੰਗ ਹੈ, ਜਿਹੜੀ ਦੇਖਣ ਨੂੰ ਵੀ ਕੰਧ ਤੇ ਸੋਹਣੀ ਲੱਗਦੀ ਹੈ ਤੇ ਜਾਣਕਾਰੀ ਵਿੱਚ ਵੀ ਵਾਧਾ ਹੁੰਦਾ ਵਾ। ਕੋਈ ਵੀ ਜਿਹੜਾ ਕੋਈ ਵਿਦੇਸ਼ੀ ਇੱਥੇ ਆਉਂਦਾ ਜਾਂ ਲੋਕਲ, ਉਹਨਾਂ ਨੂੰ ਵੀ ਜਦ ਇਸ ਕੰਧ ਵੱਲ ਨੂੰ ਦੇਖਦੇ ਨੇ ਤੇ ਕੁਦਰਤੀ ਉਹਨਾਂ ਦੀ ਝਾਤੀ ਪੈ ਜਾਂਦੀ ਹੈ ਇਹ ਦੇਖਣ ਦੇ ਲਈ ਕਿ ਇਸ ਕੰਧ ਤੇ ਕਿਸ ਚੀਜ਼ ਦੀਆਂ ਤਸਵੀਰਾਂ ਬਣਾਈਆਂ ਹੋਈਆਂ ਨੇ। ਆਹ ਹੈਗਾ ਰੈੱਡ ਵੈਟਲ ਬਰਡ ਹੈ। ਆ ਦੇਖੋ, ਦੇਖਣ ਨੂੰ ਕਿੰਨਾ ਸੁੰਦਰ ਹੈ ਔਰ ਜਿੰਨਾ ਇਹ ਖੁਦ ਸੁੰਦਰ ਹੈ, ਉਸ ਤੋਂ ਵੀ ਵੱਧ ਸੁੰਦਰ ਇਹਦੀ ਤਸਵੀਰ ਬਣਾਈ ਹੋਈ ਹੈ, ਜਿਹੜਾ ਹੂਬਹੂ ਦੇਖਣ ਨੂੰ ਲੱਗ ਰਿਹਾ ਹੈ। ਜੇ ਆਪਣੇ ਦੇਖਿਆ ਜਾਵੇ ਤਾਂ ਇਹ ਗ੍ਰੇਟ ਐਗਰੇਟ, ਜਿਹਨੂੰ ਆਪਾਂ ਬਗਲਾ ਕਹਿੰਦੇ ਆ, ਬਗਲਾ ਭਗਤ, ਉਹ ਪੰਛੀ ਹੈ। ਨਾਲ ਹੀ ਇਸ ਦੇ ਲੌਗਿੰਗ ਕੁੱਕਬੁਰਾ, ਇਸ ਦੀ ਤਸਵੀਰ ਬਣਾਈ ਹੈ। ਔਰ ਹੇਠਲੇ ਪਾਸੇ ਜੇ ਦੇਖਿਆ ਜਾਵੇ ਤਾਂ ਕੰਧ ਦੇ ਨਾਲ ਹੀ ਬੂਰਾ ਲੱਕੜ ਦਾ ਪਾ ਕੇ ਇਸ ਥਾਂ ਨੂੰ ਸਜਾਵਟੀ ਕੀਤਾ ਹੋਇਆ, ਤਾਂ ਜੋ ਕਿ ਇੱਥੋਂ ਰੇਤਾ ਰੂਤਾ ਉੱਡ ਕੇ ਤੇ ਉਹ ਇਸ ਕੰਧ ਤੇ ਨਾ ਪਵੇ, ਆਸੇ-ਪਾਸੇ ਨਾ ਖਿਲਰੇ। Welcome ਸੋਲਨਸ, ਇਹ ਵੀ ਇੱਕ ਇੱਥੋਂ ਦਾ ਪੰਛੀ ਹੈ। ਤੇ ਬਲੈਕ ਸਵੈਨ, ਆਮ ਤੌਰ ਤੇ ਵਾਈਟ ਸਵੈਨ ਹੁੰਦਾ ਹੈ, ਪਰ ਇੱਥੇ ਤੁਹਾਨੂੰ ਬਲੈਕ ਸਵੈਨ ਵੀ ਮਿਲ ਜੇਗਾ ਬਹੁਤ ਹੀ ਆਸਾਨੀ ਦੇ ਨਾਲ। ਛੋਟੀ ਰਿਵਰ ਦੇ ਵਿੱਚ, ਸਵੈਨ ਰਿਵਰ ਦੇ ਵਿੱਚ, ਉਸ ਰਿਵਰ ਦਾ ਨਾਮ ਹੀ ਸਵੈਨ ਰੱਖਿਆ ਗਿਆ ਹੈ ਕਿਉਂਕਿ ਜਦੋਂ ਹਵਾਈ ਜਹਾਜ਼ ਤੋਂ ਕੋਈ ਲੰਘਦਾ ਹੈ, ਉੱਪਰ ਤੋਂ ਹੇਠਾਂ ਨੂੰ ਦੇਖਦਾ ਹੈ ਤੇ ਉਸ ਰਿਵਰ ਦੀ ਸ਼ਕਲ ਇੱਕ ਸਵੈਨ ਦੀ ਤਰ੍ਹਾਂ ਦਿਖਦੀ ਹੈ। ਆਸਟ੍ਰੇਲੀਅਨ ਇਹ ਸੈਲ ਡੱਕ ਹੈ ਔਰ ਨਾਲ ਹੀ ਇਸ ਦੇ ਵਾਈਟ ਫੇਸਡ ਹੀਰੋਇਨ ਨਾਂ ਦਾ ਪੰਛੀ ਹੈ। ਜੇ ਕੁੱਲ ਮਿਲਾ ਕੇ ਦੇਖਿਆ ਜਾਵੇ ਤੇ ਕਾਫੀ ਪੰਛੀ ਇੱਥੋਂ ਸਾਨੂੰ ਦੇਖਣ ਨੂੰ ਮਿਲਦੇ ਨੇ, ਜਿਹੜੇ ਆਮ ਤੌਰ ਤੇ ਤੁਸੀਂ ਜੰਗਲ ਦੇ ਵਿੱਚ ਜਾਂ ਫਿਰ ਪਾਣੀ ਦੇ ਕੰਢਿਆਂ ਵਿੱਚ ਜਾਂ ਪਾਣੀ ਵਿੱਚ ਇਹਨਾਂ ਨੂੰ ਦੇਖ ਸਕਦੇ ਹੋ। ਇਹ ਨਨਕੀਨ ਨਾਈਟ ਹੈਰੋ ਹੈ, ਇਸ ਪੰਛੀ ਦਾ ਨਾਮ ਹੈ, ਤੇ ਲਿਟਲ ਪਾਈਡ ਕਾਰਪੋਰੇਟ ਇਸ ਪੰਛੀ ਦਾ ਨਾਮ ਹੈ। ਔਰ ਇੱਕ ਕੰਧ ਜਿਹੜੀ ਕਾਫੀ ਅੱਛੀ ਲੰਬੀ ਲੱਗ ਰਹੀ ਹੈ, ਇਸ ਕੰਧ ਦੇ ਉੱਪਰ ਬਿਲਕੁਲ ਹਾਈਵੇ ਤੇ ਇਹ ਕੰਧ ਬਣਾਈ ਗਈ ਹੈ। Mangal seventh son YouTube channel ਦੀ ਟੀਮ ਜਦ ਅੱਜ ਰਸਤੇ ਚੋਂ ਲੰਘੀ ਤੇ ਉਹਨਾਂ ਨੇ ਇਸ ਨੂੰ ਦੇਖਿਆ ਤੇ ਬਹੁਤ ਅੱਛਾ ਲੱਗਾ, ਤੇ ਕੋਸ਼ਿਸ਼ ਕਰ ਰਿਹਾ Mangal seventh Son ਕਿ ਆਪਣੀ ਹਰੇਕ ਵੀਡੀਓ ਦੇ ਵਿੱਚ ਕੋਈ ਨਾ ਕੋਈ ਨਵੀਂ ਚੀਜ਼ ਆਪਣੇ ਸਰੋਤਿਆਂ ਨੂੰ ਦਿਖਾਈ ਜਾਵੇ, ਤਾਂ ਜੋ ਕਿ ਉਹਨਾਂ ਦੇ ਗਿਆਨ ਵਿੱਚ ਵਾਧਾ ਹੋਵੇ। ਉਮੀਦ ਹੈ ਕਿ ਸਰੋਤਿਆਂ ਨੂੰ ਇਹ ਦੇਖ ਕੇ ਕਾਫੀ ਜਾਣਕਾਰੀ ਮਿਲੀ ਹੋਵੇਗੀ। ਸੋ ਅੱਗੇ ਤੋਂ ਕੋਸ਼ਿਸ਼ ਕਰੇਗਾ ਕਿ ਹੋਰ ਵੀ ਅਜਿਹੀਆਂ ਚੀਜ਼ਾਂ ਆਪਣੇ ਸਰੋਤਿਆਂ ਨੂੰ ਦਿਖਾਈਆਂ ਜਾਣ।